ਜੀ ਵਾਕਈ ਗੱਲ ਹੈ ਤੁਹਾਡੀ ਇਨਫੋਰਮੇਸ਼ਨ ਠੀਕ ਹੈ 25 ਸਤ ਨੂੰ ਇੱਕ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀ ਜਿਹਦੇ ਵਿੱਚ Airtel ਵਾਲੇ ਆਪਣੇ ਪਾਈਪ ਉਹਦੀ ਪਾ ਰਹੇ ਸੀ ਫਾਈਬਰ ਤੇ ਨੀਚੇ ਤੋਂ ਗੁਜਰਾਤ ਗੈਸ ਦੀ ਵੀ ਉਥੋਂ ਪਾਈਪ ਲੰਘਦੀ ਸੀ ਉਹ ਗਲਤੀ ਦੇ ਨਾਲ ਕਿਤੇ ਉਥੇ ਪਾਈਪ ਉਹਨਾਂ ਦੀ ਡੈਮੇਜ ਹੋ ਗਈ ਜਿਸ ਨਾਲ ਗੈਸ ਦਾ ਰਿਸਾਵ ਹੋ ਗਿਆ ਤੋਂ ਇੱਕ ਪਾਰਟिकुलर ਜਗ੍ਹਾ ਤੋਂ ਨਿਕਲ ਕੇ ਉਹਨਾਂ ਦੇ ਦੁਕਾਨ ਤੇ ਏਸੀ ਲੱਗਾ ਸੀ ਜਿਨ੍ਹਾਂ ਦੀ ਇੱਕ ਵਾਰ ਸਾਡੀ ਡੈਥ ਹੋਈ ਹੈ ਉਥੇ ਉਹਨਾਂ ਦੀ ਦੁਕਾਨ ਦੇ ਅੰਦਰ ਤਿੰਨ ਚਾਰ ਬੱਥੇ ਸੀ ਹੋਰ ਵੀ ਨਾਲ ਦੇ ਉਹਨਾਂ ਦੇ ਗੋਂਡੀਆ ਯਾਰ ਦੋਸਤ ਵੀ ਤੇ ਬੱਚਾ ਵੀ ਸੀ ਉਹਦੇ ਵਿੱਚ ਤੇ ਉਹ ਇਕੋ ਦਮ ਹੀ ਉਥੇ ਫਾਇਰ ਕਿਆਜ ਕਰ ਗਈ ਪਤਾ ਨਹੀਂ ਕਿਸ ਤਰੀਕੇ ਨਾਲ ਕੁਝ ਸਪਾਰਕ ਜਾਂ ਕਿਤੇ ਕਰਕੇ ਹੋ ਗਈ ਤੇ ਉਹਦੇ ਸਬੰਧਤ ਦੇ ਵਿੱਚ ਅਸੀਂ ਕੇਸ ਰਜਿਸਟਰਡ ਆਪਣਾ 225 ਨੰਬਰ ਵਿਧਰੀਗ ਨੂੰ ਕਰ ਦਿੱਤਾ ਸੀ ਤੇ ਉਹਦੇ ਵਿੱਚ ਅੱਗੇ ਸਾਡੀ ਪ੍ਰोसीडिंग ਚੱਲਦੀ ਪਈ ਹੈ ਅਾ ਜੀ ਪਤਾ ਲੱਗਾ ਕਿ ਡੀ ਐਮ ਸੀ ਵੀ ਜਿੱਤੇ ਦਾਖਲ ਸਨ ਤੇ ਉਹਨਾਂ ਦੀ ਅੱਜ ਡੈਥ ਹੋ ਗਈ ਆ ਇਹਦੇ ਵਿੱਚ ਅਸੀਂ ਹੁਣ ਅੱਗੇ ਫੱਦਰ ਕਾਰਵਾਈ ਕਰ ਰਹੇ ਹਾਂ ਤੇ ਅਸੀਂ ਜਿਹੜੀਆਂ ਬੰਦੀਆਂ ਧਾਰਾ ਦਾ ਵੱਧਾ ਕਰਕੇ ਤੇ ਮੁੜ ਕੇ ਬਾਅਦ ਵਿੱਚ ਨੈਕਸਟ ਇਨਵੈਸਟੀਗੇਸ਼ਨ ਪੂਰੀ ਕਰਾਂਗੇ ਮੈਡੀ ਸ਼ੁਰੂਆਤ ਚਾਚਾ ਜੀ ਕੋਲ ਕਰਵਾਉ ਪਰਵਾਰਚ ਕੌਣ ਕੌਣ ਰਿਸ਼ਵਤ ਕਿੰਨੀ ਉਮਰ ਸੀ ਰਿਸ਼ਵਤ ਰਿਸ਼ਵਤ ਦੀ ਮੰਮੀ ਸਿਸਟਰਮੈਟਿਕ ਹੈ ਜੀ ਰਿਸ਼ਵਤ ਦੀ 90 ਮਿੰਟਸ ਇਹ ਆਪਣੇ ਦੇ ਕਦੂ ਕਬਰਾਈ ਕੀ ਹਾਲਾਤ ਰਹੇ ਉਲਾਦ ਮੈਂ ਤਾਂ ਉਸੇ ਦੇ ਅੰਦਰ ਡੀਓਸੀ ਦੇ ਉੱਤੇ ਫਿਰ ਮਨ ਨੂੰ ਥੋੜਾ ਫਰਕ ਪਿਆ ਆਪੇ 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 ਮਗਰ ਕੱਲ ਸਾਨੂੰ ਵਿਚਾਰ ਸਾਡੇ ਕੰਮ ਚੱਲ ਗਿਆ ਕਮਾਨ ਵਾਲਾ ਵੀ ਆਇਆ ਇੱਕ ਲਗਾ ਕੀ ਮੰਗ ਕਰਦੀ ਨਾ ਸਾਡੇ ਕੋ ਕੋਈ ਪ੍ਰਸ਼ਾਸਨ ਆਇਆ ਨਾ ਕੋ ਕੋਸਲਾ ਆਇਆ ਨਾ ਕੋਈ ਆ ਕੋਈ ਨਹੀਂ ਆ ਕਿਸੇ ਕਿਸਮ ਦਾ ਕੋਈ ਬੰਦਾ ਕਵੇ ਕਿ ਮੈਂ ਆਇਆ ਕੋਈ ਨਹੀਂ ਆਇਆ ਸਾਡੇ ਕਿਸ ਚੀਜ਼ ਦਾ ਕੰਮ ਸਿਲਪੇਦਾ ਇਹਨਾਂ ਦਾ ਵੀ ਟਰੇਡਿੰਗ ਦਾ ਕੰਮ ਜੀ ਆ ਮੇਰਾ ਨਾਮ ਪ੍ਰਸੇਨ ਪ੍ਰਧਾਨ ਪੱਤਰਜਪਤ ਬਰਾਵੀ ਖਮੂਰਪੁਰ ਜਿੱਦਣ ਇਹ ਇਸੀਡੈਂਟ ਹੋਇਆ ਵਾ ਤੁਸੀਂ ਉੱਥੇ ਸੀ ਆਪਾਂ ਇਹ ਸਾਰਾ ਕੁਝ ਹੋਇਆ ਜੀ ਸਰ ਮੇਰਾ ਉੱਪਰ ਮੇਰੀ ਰੈਸਿਆ ਥੱਲੇ ਦੁਕਾਨਾਂ ਨੇ ਤੇ ਵਿਚਕਾਰ ਗੜੀ ਤੇ ਨਾਲ ਹੀ ਹਾੜੀਆਂ ਦਾ ਕਰਨਾ ਹੋ ਰਹੀ ਸੀ ਸਰ ਲਗਭਗ 2:40 45 ਦਾ ਟਾਈਮ ਆ ਚਾਰ ਤਮਾਦ ਦੇ ਇੱਕ ਦਮ ਲਗੜਮ ਦੀ ਆਵਾਜ਼ ਆਈ ਤੇ ਥਾ ਥਾ ਜੈ ਕੋਲ ਮੇਰੇ ਨਾਲ ਦੀ ਗੰਦੀ ਵੀ ਉੱਪਰ ਥੱਲੇ ਗਈ ਹੋਇਆ ਦਾ ਬੋਟੇ ਦੇ ਕੋਠੀ ਬਾਹਰ ਹੋ ਕੇ ਦੇਖਿਆ ਤੇ ਰਿਸ਼ਵ ਅਗਰਵਾਲ ਨੂੰ ਅੱਗ ਲੱਗੀ ਸਾਹਮਣੇ ਸੜਕੋ ਬਾਬੂੜੀ ਜਾਂਦਾ ਕਿ ਮੈਂ ਕਿਹਾ ਰਿਸ਼ਵ ਨੂੰ ਅੱਗ ਲੱਗ ਗਈ ਮਸਲਾ ਇਹਨੇ ਦੇਰੋਂ ਥੱਲੇ ਧੁਰ ਗਿਆ ਆਏ ਆ ਥੱਲੇ ਦੇਖਿਆ ਤੇ ਮੇਰੀ ਛੋਟੀ ਭਝਾਈ ਕਦੀ ਤੁਹਾਡਾ ਭਰਾ ਹੂਚ ਦੁਕਾਨ ਵਾਲੇ ਦੇਖਿਆ ਇਹ ਦੁਕਾਨ ਵਾਲੇ ਦੇਖਿਆ ਤੇ ਦੁਕਾਨ ਦੇ ਵਿੱਚਨ ਕੋਈ ਲੱਗਾ ਤੇ ਜਿਹੜੇ ਥੱਲੇ ਬਣਿਆ ਉਹ ਗਟਰ ਜੀ ਦੇ ਵਿੱਚੋਂ ਅੱਗ ਨਿਕਲ ਰਹੀ ਸੀ ਉਹਦੇ ਵਿੱਚ ਅੱਗ ਨਿਕਲਦੀ ਨਾ ਕੋਈ ਤੇਨ ਤੋਂ ਚਾਰ ਪੰਜ ਮਿੰਟ ਤੱਕ ਅੱਗ ਨਿਕਲਦੀ ਰਹੀ ਫੜਲ ਫੜਲ ਬੈਗੀ ਬਾਅਦ ਮੇਰਾ ਬ੍ਰਦਰ ਛੋਟੇ ਦਰੇ ਦੀ ਦੁਕਾਨੇ ਉੱਤੇ ਬਿਠਾ ਹੈ ਉਹ ਦੇਖਿਆ ਦਿਓ ਵੀ ਜਿੁੱਸ ਲਿਆ ਇੱਕ ਬੇਟਾ ਬਚਾ ਭਰਾ ਦਾ ਬਚਾਈਏ ਉਹਨਾਂ ਦਾ ਬੇਟਾ ਇਹ ਬੰਟੀ ਦਾ ਉਹ ਵੀ ਇੱਕ ਭਈਆ ਸੀ ਕੋਈ ਕੋਈ ਠੀਕ ਕਰਦਾ ਚਾਰੇ ਕੁਝ ਲਵੇ ਰਹੇ ਸਾਨੂੰ ਫੜਲ ਫੜਲ ਪਾਵੇ ਅੱਜ ਕਦੋਂ ਖਬਰ ਆਈ ਵੀ ਜਿਹੜਾ ਅਸ਼ਵਜ ਅੱਜ ਰਾਤ 11 ਵਜੇ ਮੈਂ ਬੰਟੀ ਨਾਲ ਕੋਣ ਦੇਖਿਆ ਸੀ ਪੈਰੀ ਅਦਾਦੀ ਰਿਸ਼ਵਤ ਪੁਰਾਉਗੇ ਕਿੱਥੇ ਦਾ ਬੱਸ ਕਿ ਡੀ ਐਮ ਸੀ ਬਿਜਾ ਬਾਕੀਆਂ ਦੀ ਗੈਗਨੇਸ਼ਨ ਬਾਕੀਆਂ ਦੀ ਜੀ ਇਹਦਾ ਬੇਟਾ ਜਿਹੜਾ ਹੈ ਉਹਦਾ ਗੋਭਰਾ ਆ ਰਿਹਾ ਪੈਰਾਂ ਦੀਆਂ ਹੱਡੀਆਂ ਦੇ ਦੀਆਂ ਵੀ ਇਹਨਾਂ ਨੇ ਪੈਰ ਗੱਲਦੇ ਮੇਰਾ ਬ੍ਰਦਰ ਇਹਦੇ ਤੇ ਉਹ ਸਾਰਾ ਪਤਾ ਸੇ ਜਾਂਦਾ ਹੈ ਕਿ ਉਹ ਸਿਵਲ ਹੈਗਾ ਹੈ ਉਹਦੇ ਗੁੱਦ ਮਾਰੇ ਹਲਾਉਂਦੇ ਹੈ ਅਰ ਜੀ ਪੈਨਸ਼ਨ ਚਾਹਤਾਂ ਚਾਹਤਾਂ ਬਚਤਾਂ ਬਰਦੇ ਆ ਤੇ ਇਹ ਕੋਈ ਸਾਰ ਨਹੀਂ ਲੈ ਰਿਹਾ ਗੱਲ ਕੋਈ ਕਾਰਵਾਈ ਹੋਈ ਕੰਪਨੀ ਦੇ ਕੋਈ ਕਾਰਵਾਈ ਨਹੀਂ ਹੋਈ ਗੀ ਉਲਟ ਸਾਡੇ ਕੋ ਹੁੰਦੇ ਨੇ ਵੀ ਥੋੜੇ ਬਿਦੇ ਪੈਸੇ ਦੇ ਕੇ ਸਾਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਹੈ ਕੋਈ ਕਾਰਵਾਈ ਨਹੀਂ ਕਰਨੀ ਬਾਅਦ ਵਿੱਚ ਕੋਈ ਐਫ ਆਈ ਆਰ ਹੋਈਏ ਉਹ ਖਾਨਾ ਪੂਰੀ ਹੈ ਜੀ ਗੈਸ ਸ਼ੋਕਮਾਰ ਮੇਰੇ ਸਲਾਈਮ ਸ਼ਿੰਨਰ ਦੁਕਾਨ ਉੱਤੇ ਜੀ ਮੈਂ ਉਹਨਾਂ ਨੂੰ ਕਿਹਾ ਵਾ ਕੋਈ ਦੋ ਵਜੇ ਕੇ 15 ਮਿੰਟ ਤੇ ਮੈਂ ਵੀ ਗੈਸ ਲੀਕ ਹੋ ਰਹੀ ਹੈ ਤੁਸੀਂ ਵਰਮਾ ਫੇਰੇਆ ਵਾ ਕਿ ਤੁਸੀਂ ਵੇਖੋ ਕਿਉਂ ਬੰਦ ਕਰੋ ਉਹਨਾਂ ਕੋਈ ਗੌਰ ਨਹੀਂ ਕੀਤੀ ਉਹ ਗਲੀ ਵਿੱਚ ਚੱਲ ਗਏ ਆ ਉੱਥੋਂ ਸਿਕਰਾਂ ਦੀ ਆਵਾਜ਼ ਆਉਂਦੀ ਜਿਦੋਂ ਬਲਾਸਟ ਹੋਇਆ ਵਾ One of the premium and prestigious professional institutes providing a wide range of professional courses with 100% placement assistance. We are Sri Sai Group of Institute.